ਲਓ ਜੀ, ਸੀਰਤ ਮੇਰੇ ਭਾਣਜੀ, ਮੈਂ ਅਮਨਦੀਪ ਉਹਨਾਂ ਦਾ ਮਾਮਾ ਜੀ। ਅਸੀਂ ਮੁਕਤਸਰ ਗੁਰੂ ਘਰ ਟੁੱਟੀ ਗੰਢਣਹਾਰ ਪਹੁੰਚ ਚੁੱਕੇ ਹਾਂ ਜੀ। ਬਹੁਤ ਸੋਹਣੀ ਸਜਾਵਟ ਕੀਤੀ ਹੈ ਗੁਰੂ ਘਰ ਦੀ ਜੀ। ਅੱਜ ਦੇਖ ਕੇ ਮਨ ਵਧੀਆ ਖੁਸ਼ ਹੋ ਗਿਆ। ਉੱਥੇ ਚੰਦਰਮਾ ਵੀ ਦਿਸ ਰਿਹਾ ਬਰੋਬਰ ਬਰੋਬਰ। ਬਹੁਤ ਸੋਹਣਾ ਚੰਦਰਮਾ ਸੂਟ ਹੋ ਰਿਹਾ। ਸੀਰਤ ਸਾਡੇ ਅੱਗੇ ਅੱਗੇ ਫੋਨ ਲੈ ਕੇ ਆਉਂਦਾ। ਆ ਰਹੀ ਸੀਰਤ, ਆ ਰਿਹਾ ਅਮਰਤ ਭਾਂਜਾ।
ਆਪਾਂ ਇੱਥੇ ਫੋਟੋ ਖਿੱਚਦੇ ਹਾਂ।
ਹਾਂ।
ਇੱਥੋਂ ਫੋਟੋ ਆਏ ਪੂਰੀ ਸਹੀ ਆਊ, ਉੱਥੇ ਜਾਂਦੇ।
ਹਾਂ।
ਬਾਬੇ ਤਾਂ ਨਹੀਂ ਬੋਲਦੇ?
ਕਿਹੜੇ ਬਾਬੇ?
ਵੀਡੀਓ ਬਣਾਉਣ ਤੋਂ।
ਨਹੀਂ।
ਨਹੀਂ ਨਹੀਂ, ਆਪਾਂ ਦਰਬਾਰ ਸਾਹਿਬ ਦੀ ਵੀਡੀਓ ਬਣਾ ਰਹੇ ਹਾਂ, ਆਪਾਂ ਉਤਲੇ ਦੀ। ਇਹ ਕਿੰਨੀ ਸੋਹਣੀ ਸਜਾਵਟ ਹੈ ਨੀ। ਲਾਈਟ ਉਹਦੇ ਤੇ ਨਿਸ਼ਾਨ ਸਾਹਿਬ ਦੀ ਲਾਈਟ ਦੇਖੋ, ਨਿਸ਼ਾਨ ਸਾਹਿਬ ਦੀ ਲਾਈਟ ਦੇਖਿਓ,
ਹੁਣ ਸੋਹਣਾ ਲੱਗਦਾ।
ਸੋਹਣਾ ਲੱਗਦਾ ਨਾ।
ਉਹ ਦੇਖੋ, ਕਿੰਨਾ ਸੋਹਣਾ ਲੱਗਦਾ ਪਿਆ।
ਹਾਂ, ਇੱਕ ਮਿੰਟ।
ਅੰਦਰੋਂ ਕਰਨ ਵਾਲਾ ਐਂਟਰੀ ਕਰ ਲਓ ਨਾ ਐਂਟਰੀ।
ਹਾਂਜੀ, ਅਸੀਂ ਪਹੁੰਚ ਗਏ ਜੀ ਮੁਕਤਸਰ ਸਾਹਿਬ
ਸ਼੍ਰੀ ਟੁੱਟੀ ਗੰਢੀ ਸਾਹਿਬ।
ਚੋਰੀ ਟੁੱਟੀ ਗੰਢਣਹਾਰ, ਖਦਰਾਣੇ ਦੀ ਢਾਬ।
ਘੋੜਾ ਬੰਨਿਆ ਸੀ, ਉਹ ਵੀ ਜਗ੍ਹਾ ਕੀ ਹੈ ਨਾ?
ਉਹ ਲਿਖੀ ਵੀ ਇੱਥੇ।
ਇੱਥੇ ਘੋੜਾ ਬੰਨਿਆ ਸੀ।
ਅੱਛਾ, ਠੀਕ ਹੈ ਜੀ।
ਉਹ ਦਰਖਤ ਲੱਗੇ।
ਹੁਣ ਆਪਾਂ ਇੱਧਰਲੇ ਬਣਾਈਏ। ਸੀਰਤ ਆਪਦੇ ਮੋਬਾਈਲ ਤੇ ਦਿਖਾਇਓ ਮੋਬਾਈਲ। ਹਾਂ, ਸੋਹਣੀ ਵੀਡੀਓ ਬਣ ਰਹੀ ਹੈ। ਲੈ ਅਮਰਤ, ਤੂੰ ਵੀ ਬੋਲ। ਹਾਏ, ਮੇਰੇ ਮਾਮੇ ਦਾ ਚੈਨਲ ਆ।
हेलो गाइस, हमारे मामे का चैनल है और हम श्री टूटी गंडी साहिब gurudwara श्री मुक्तसर साहिब में आ चुके हैं।
ਅਮਨਦੀਪ, ਅਮਨਦੀਪ ਸਿੰਘ ਦਾ ਚੈਨਲ ਤੇ ਸਬਸਕ੍ਰਾਈਬਰ ਕਰੋ।
अमनदीप सिंह का चैनल है और सब्सक्राइब करो जरूर।
ਹਾਂ, ਆ ਰਹੇ ਬੋਲ, ਆ ਬੋਲ ਰਿਹਾ ਭਾਂਜਾ।
ਸਨੈਪਚੈਟ।
ਮੈਨੂੰ ਤਾਂ ਇੱਥੇ ਪਸੰਦ ਆ।
ਅੰਦਰੋਂ ਦੇਖ।
ਆ ਦੇਖੀ ਸਰਮਨ ਮੰਗੋਲ, ਇਹਨੇ ਕੀ ਭੇਜਤਾ? ਕਹਿੰਦਾ ਵਾਹ ਜੀ ਵਾਹ, ਕਮੈਂਟ ਕਰਤੀ ਇਹਨੇ। ਆਹ ਕੀ ਭੇਜਿਆ ਨੇ?
ਸਨਵਰ ਮੁਗਲ।
ਕੀ ਲਿਖਿਆ?
ਹਾਂ, ਮੁਗਲ, ਪਤਾ ਨਹੀਂ ਕੀ ਭੇਜਿਆ ਨੇ। ਆਹ
ਸਨਵਰ ਮੁਗਲ।
ਹਾਂ, ਸੁਣ।
ਦਿਲ ਦੁੱਲ ਜੇ ਭੇਜਿਆ ਨੇ।
ਐਂਟਰੀ ਵੀ ਬਣਾਈ ਆ ਉੱਥੇ, ਘੋੜਾ ਬੰਨਿਆ ਸੀ, ਉਹ ਵੀ ਬਣਾ ਕੇ।
ਹਾਂ। ਹਾਂ, ਸੀਰਤ ਦੇਖ, ਸੀਰਤ ਆ ਚੱਲੇ ਅੰਦਰ ਹੁਣ। ਅੰਦਰ ਤਾਂ ਆਪਾਂ ਵੀਡੀਓ ਬਣਾ ਹੀ ਨਹੀਂ ਸਕਦੇ ਗੇ।
ਨਹੀਂ, ਅੰਦਰ ਨਹੀਂ ਬਣਾ ਸਕਦੇ, ਮਤਲਬ ਗੇਟ ਤੋਂ ਗਾਂਹ ਨਹੀਂ ਬਣਾ ਸਕਦੇ।
ਅੱਛਾ।
ਓਨਾ ਚਿਕਰ ਬਣਾ ਸਕਦੇ ਆ।
ਆਪ ਬਾਹਰ ਬਾਹਰ ਬਣਾ ਸਕਦੇ ਹਾਂ।
ਹਾਂ।
ਲਓ ਜੀ, ਅਸੀਂ ਅੰਦਰ ਐਂਟਰ ਕਰਨ ਲੱਗੇ ਹਾਂ। ਅੰਦਰ ਵੀਡੀਓ ਅਲਾਉਡ ਨਹੀਂ ਗੀ। ਅੱਗੇ ਵੀਡੀਓ ਅਲਾਉਡ ਨਹੀਂ ਗੀ। ਕੱਟ ਦਵਾਂ ਹੁਣ ਮੈਂ?
ਕੱਟ ਦੋ।
ਮੈਂ ਇੱਧਰ ਦੇਖ ਲਵਾਂ ਕਰ ਨਿਸ਼ਾਨ ਸਾਹਿਬ ਦੀ। ਫਰਮਾਨ ਪੜ੍ਹਾ ਦੇਵਾਂ ਫਰਮਾਨ। ਫਤਿਹ ਜੀ ਫਤਿਹ।